ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਸਾਰੇ ਜਣੇ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਮੌਸਮ ਕਿੱਦਾਂ ਦਾ ਹੈਗਾ। ਸਾਡੇ ਤਾਂ ਮੀਂਹ ਵਾਂਗੂ ਹੋਇਆ ਪਿਆ ਹੈਗਾ ਪੂਰਾ ਸਵੇਰੇ ਸਵੇਰੇ। ਮੈਂ ਇੱਧਰ ਬਾਬਾ ਪੜ੍ਹੀ ਜਾਂਦਾ ਤੇ ਮੈਂ ਯੁਵਰਾਜ ਨੂੰ ਲੈ ਕੇ ਕੋਠੇ ਤੇ ਆ ਗਈ ਬਿੰਦ, ਕਿਉਂਕਿ ਹਵਾ ਬਹੁਤ ਠੰਡੀ ਠੰਡੀ ਚੱਲੀ ਜਾਂਦੀ ਸੀਗੀ। ਨੀਚੇ ਤਾਂ ਇਹ ਕੰਮ ਨਹੀਂ ਕਰਨ ਦਿੰਦਾ ਸੀਗਾ। ਮੈਂ ਕੱਪੜੇ ਮਸ਼ੀਨ 'ਚ ਪਾ ਕੇ ਇਹਨੂੰ ਤਾਂ ਲਿਆਈ। ਯੁਵਰਾਜ, ਇੱਧਰ ਸਾਡੇ ਨਾਲ ਲੱਗਦੀ ਗੁਰਦੁਆਰਾ ਹੈਗਾ। ਸਵੇਰੇ ਸਵੇਰੇ ਗੁਰਦੁਆਰੇ ਜਾਇਆ ਹੁੰਦਾ ਯੁਵਰਾਜ ਤਾਂ ਅੱਜ ਮੰਮਾ ਨਾਲ। ਆਹ ਦੇਖੋ ਕਿੰਨੇ ਬੱਦਲ ਹੋਏ ਪਏ ਨੇ। ਅੱਜ ਦੀ ਮੰਮੀ ਵੀ ਤਹਾਂ ਆ ਗਈ ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਥੱਲੇ ਗਰਮੀ ਵਾਲੀ ਆ ਤਾਂ ਕਰਕੇ। ਮੈਂ ਹੁਣ ਜਾਣੀ ਆ ਨੀਚੇ। ਬਾਏ ਪੁੱਤ, ਮੈਂ ਥੱਲੇ ਆਨੀ ਆ, ਚਾਹ ਪੀ ਲਓ ਆਪਦੀ। ਮੈਂ ਨੀਚੇ ਆਨੀ ਆ। ਬਾਬਾ, ਮੈਂ ਨੀਚੇ ਆਨੀ, ਮੈਂ ਰੂਮ ਸੰਭਣਾ ਆਪਣਾ, ਠੀਕ ਆ? ਕਮਰੇ 'ਚ ਝਾੜੂ ਕੱਢ ਕੇ ਫੇਰ ਆਉਣੀ ਆ ਮੈਂ। ਮੰਮੀ ਵੱਟੀ ਜਾਂਦੀ ਹੈ ਕਿ ਨਿਆਣਾ ਗਾਈ ਚੋਣ ਖਾਤਰ, ਗਾਈ ਸਾਡੀ ਮਿਲਦੀ ਨਹੀਂ ਹੈਗੀ ਗੀ। ਹੁਣ ਉਹ ਤੇ ਨਿਆਣਾ ਪਾ ਕੇ ਚੋਇਆ ਕਰਾਂਗੇ। ਤੇ ਇੱਧਰ ਕੋਠੇ ਤੇ ਸਾਡੇ ਰਸੋਈ ਵਾਲੀ ਚੋਂਦੀ ਹੈਗੀ, ਉਹ ਤੇ ਮਿੱਟੀ ਡੇਗਦੇ ਨੇਗੇ, ਹਨਾ। ਦੰਦੀ ਵੱਢਣੀ ਉਹ ਦੀਦੀ ਤੇ ਵੱਢਾ, ਦੀਦੀ ਸੁੱਤੀ ਪਈ ਹੈ। ਹੋਏ ਹੋਏ ਦੇਖ ਦੀਦੀ, ਦੀਦੀ ਪਈ ਆ। ਹਾਂ ਹਾਂਜੀ, ਮੈਂ ਫੜਾਉਣ ਆਈ ਆਂਗੀ ਰੋਟੀ ਇੱਧਰਲੇ ਘਰੇ। ਬਾਬਲੀ ਲੈ ਕੇ ਜਾਊਗਾ ਸਾਡਾ ਮੇਰਾ ਦਿਓਰ ਖੇਤ। ਉਹ ਬੈਠੀ ਆ ਮੇਰੀ ਦਰਾਣੀ। ਇਹ ਮਾਸੀ ਕਿਆਂ ਨੇ ਨਾ ਏਸੀ ਵਾਲਾ ਰੂਮ ਤਿਆਰ ਕਰਵਾਇਆ। ਪਹਿਲਾਂ ਇੱਧਰ ਸਾਰਾ ਓਪਨ ਸੀਗਾ ਤੇ ਕੂਲਿੰਗ ਨਹੀਂ ਕਰਦਾ ਸੀਗਾ, ਤਾਂ ਕਰਕੇ ਆ ਹੁਣ ਸਾਰਾ ਵਿੰਡੋ ਭਰਵਾਇਆ ਇਹਨਾਂ ਨੇ ਲੱਕੜ ਦਾ, ਨਾਲ ਆ ਸੀਸਾ ਲਵਾਇਆ ਹੈਗਾ ਤੇ ਬਹੁਤ ਸੋਹਣਾ ਲੱਗ ਰਿਹਾ ਹੈਗਾ। ਆ ਤਾਂ ਇਹਨਾਂ ਦੇ ਪਹਿਲਾਂ ਹੀ ਲੱਗਿਆ ਹੋਇਆ ਸੀਗਾ। ਸਾਡਾ ਸੁਭਜੋਤ ਆ ਹੱਸੀ ਜਾਂਦਾ, ਹੱਸੀ। ਇਹ ਬਿਮਾਰ ਹੋਇਆ ਪਿਆ, ਇਹਨੂੰ ਖੰਘ ਖੰਘ ਲੱਗਿਆ ਪਿਆ ਹੈਗਾ। ਜਾਇਆ ਹੈ ਯੂਪੀ ਹੈ? ਨਾਨਕੀ ਜਾਇਆ ਹੈ? ਨਾਨਕੀ ਜਾਇਆ ਹੈ ਪੁੱਤ? ਹੱਚ ਕੀ ਖਾ ਦੀ ਖਾ ਲਈ। ਮੇਰੀ ਦਰਾਣੀ ਨੂੰ ਨਾ ਪੇਕਿਆਂ ਤੋਂ ਸੂਟ ਦਿੱਤੇ ਸੀਗੇ। ਆ ਕਿਹਦਾ ਸੂਟ ਆ? ਇਹ ਉਹਦਾ ਆਪਦਾ ਸੂਟ ਹੈਗਾ ਖੁਦ ਦਾ, ਤੇ ਆ ਵੀ ਉੱਤਲਾ ਵੀ ਇਹਦਾ ਹੀ ਸੂਟ ਹੈਗਾ। ਤੇ ਆ ਲੋਅਰ ਹੈ ਮੇਰੇ ਖਿਆਲ ਨਾਲ ਨਾ, ਲੋਅਰ ਹੈ ਸੁਖਜੋਤ ਦੀ ਆ। ਇਹ ਸੁਖਜੋਤ ਦੀ ਲੋਅਰ ਹੈਗੀ, ਅਮਰੀਨ ਜੋਤ ਦੇ ਬ੍ਰਦਰ ਦੀ। ਸੁਖਜੋਤ ਦੇ ਕੱਪੜੇ ਨੇਗੇ, ਵਧੀਆ ਨੇ ਨਾ, ਪੋਲੇ ਪੋਲੇ ਆ ਨਾ। ਆਹ ਹੁਣ ਵਧੀਆ ਪੈ ਜਾਣਗੇ ਇਹਦੇ ਗਰਮੀ 'ਚ।
ਹਾਂ ਵੀ ਬਹੁਤ ਸੋਹਣਾ ਕਲਰ ਹੈਗਾ। ਸੋਹਣੇ ਨੇ ਤੇਰੇ ਕੱਪੜੇ, ਸੋਹਣੇ ਆ। ਹੈ ਸ਼ੋਭਾ? ਸ਼ੋਭਾ। ਹਾਂਜੀ, ਆਪਾਂ ਆਏ ਅੱਜ ਫੋਨ ਸਪੇਸ ਸਟੋਰ ਦੇ ਵਿੱਚ। ਜਸਮੀਤ ਤੇ ਇਹਦਾ ਨਾਮ ਹੈ ਖੁਸ਼ੀ, ਇਹ ਦੋਨੇ ਸਟੋਰ ਚਲਾਉਂਦੀਆਂ ਨੇਗੀਆਂ ਦੋਨੇ ਕੁੜੀਆਂ। ਤੇ ਬਹੁਤ ਸੋਹਣੇ ਸੋਹਣੇ ਇਹਨਾਂ ਕੋਲੇ ਕਵਰ ਨੇਗੇ। ਦਿਖਾਉਂਗੇ ਇੱਕ ਅੱਧਾ ਆਰਟੀਕਲ ਕੱਢ ਕੇ?
ਇੱਕ ਜਸਮੀਤ ਹੈ, ਸੁੱਤੀ ਹੋਈ ਆ।
ਹਾਂ, ਆ ਦੇਖੋ, ਬਹੁਤ ਵਧੀਆ ਵਧੀਆ ਇਹਨਾਂ ਕੋਲੇ ਸਾਰੇ ਕਵਰ ਨੇ। ਆਪਾਂ ਜਿੱਦਾਂ ਮਤਲਬ ਕੁੜੀਆਂ ਨੂੰ ਪਸੰਦ ਹੁੰਦੇ ਨੇ ਹਨਾ, ਬੋਇਸ ਲਈ ਵੀ ਨੇ ਹੈਗੇ, ਉਹਨਾਂ ਦੀ ਅਲੱਗ ਲੁੱਕ ਹੈਗੀ ਸਾਰਿਆਂ ਦੀ ਗ੍ਰੇਸ।
ਬॉयਜ਼ ਦੀ ਇੱਧਰ ਦੀ ਲੁੱਕ
ਉਹ ਵੀ ਚੜਾ ਦਿੰਦੇ ਨਾ ਤੁਸੀਂ, ਕੀ ਕਹਿੰਦੇ, ਗਲਾਸ ਜਿਹਾ ਕਹਿੰਦੇ ਹੁੰਦੇ ਨਾ, ਉਹ ਵੀ ਚੜਾ ਦਿੰਦੀਆਂ ਨੇਗੀਆਂ। ਇਹ ਖੁਦ ਸਿੱਖੀਆਂ ਹੋਈਆਂ ਨੇਗੀਆਂ ਸਾਰਾ ਕੰਮ। ਆ ਦੇਖੋ।
ਇਹ ਪੋਲੋ ਚ ਆ ਜਾਂਦਾ।
ਅੱਛਾ।
ਇਹ ਨਿੰਮੀ ਚ ਹੈ।
ਅੱਛਾ, ਆ ਦੇਖ ਕਿੰਨੇ ਸੋਹਣੇ ਸੋਹਣੇ ਨੇਗੇ।
ਇਹ ਐਪਲ ਸਟੋਰ ਦਾ ਓਰੀਜਨਲ ਕੇਸ ਹੈ।
ਓਕੇ।
ਇਹ ਗੋਲਡਨ ਚ ਹੈ, ਇਹ ਬਲੈਕ ਚ।
ਇਹਨਾਂ ਦੇ ਦੋ ਕਲਰ ਨੇਗੇ ਇਹਦੇ ਵਿੱਚ ਹਨਾ?
ਇੱਕ ਟ੍ਰਾਂਸਪੇਰੈਂਟ ਮਿਲ ਜੂਗਾ ਵਾਈਟ।
ਓਕੇ, ਇਹਦੇ ਵਿੱਚ ਇਹ ਤਿੰਨ ਕਲਰ ਨੇ। ਓਰੀਜਨਲ ਨੇ ਇਹ?
ਹਾਂ, ਓਰੀਜਨਲ ਕੇਸ।
ਇਹ ਬਿਲਕੁਲ ਓਰੀਜਨਲ ਨੇਗੇ। ਤੇ ਹੋਰ ਵੀ ਬਹੁਤ ਕਾਫੀ ਪਏ ਨੇ ਇਹਨਾਂ ਕੋਲੇ, ਵਧੀਆ ਵਧੀਆ ਡਿਜ਼ਾਈਨ ਪਏ ਨੇਗੇ। ਜਿਹਨੇ ਵੀ ਲੈਣੇ ਤੁਸੀਂ ਇੱਥੋਂ ਲੈ ਸਕਦੇ ਹੋ। ਫੋਨ ਸਪੇਸ ਇਹ ਆਪਣੇ ਇੱਥੇ ਐਚ ਜੀ ਟਨ ਪਲਾਜ਼ਾ ਹੰਡਿਆਇਆ ਆ, ਜਿਹੜਾ ਮਾਲ ਬਣਿਆ ਹੋਇਆ ਨਾ, ਉੱਥੇ ਹੈ ਇਹਨਾਂ ਦੀ ਸ਼ਾਪ।
ਵੀ ਤੇਰੇ ਵਾਸਤੇ ਰਹਿ ਗਈ।
ਅੱਜ ਬਾਹਰ ਬਹੁਤ ਵਧੀਆ ਹਵਾ ਚੱਲੀ ਜਾਂਦੀ ਹੈਗੀ, ਮੀਂਹ ਵਾਲਾ ਮੌਸਮ ਹੋਇਆ ਪਿਆ ਹੈਗਾ। ਤੇ ਅੱਜ ਕਸਟਮਰ ਵੀ ਦਿਖ ਰਹੇ ਨੇ, ਅੱਗੇ ਕਸਟਮਰ ਸ਼ਾਮ ਨੂੰ ਆਉਂਦੇ ਹੁੰਦੇ ਨੇਗੇ ਤੇ ਅੱਜ ਤਾਂ ਸਵੇਰੇ ਤੋਂ ਫਿਰਦੇ ਨੇਗੇ।
ਅੱਜ ਕਸਟਮਰ
ਹੋਰ ਕੁਝ ਕਹਿਣਾ ਚਾਹੋਗੇ?
ਬਸ ਕਹੋ ਸਾਡੀ ਕਸਟਮਰ ਆਉਣ ਜਲਦੀ।
ਹਾਂ, ਬਸ ਕੁੜੀ ਦੀ ਇਹੀ ਡਿਮਾਂਡ ਹੈ ਵੀ ਕਸਟਮਰ ਜਲਦੀ ਤੋਂ ਜਲਦੀ ਆਓ, ਜਿਨ੍ਹਾਂ ਨੇ ਫੋਨ ਤੇ ਪਿੱਛੇ ਕਵਰ ਚੜਵਾਉਣਾ।
ਡਿਸਕਾਊਂਟ ਵੱਧ ਤੋਂ ਵੱਧ ਡਿਸਕਾਊਂਟ
ਬਾਕੀ ਇਹਨਾਂ ਦੇ ਕੋਲ ਨਾ ਇਕੱਲੇ ਆਈਫੋਨ ਦੀ ਕਵਰ ਨੇਗੇ ਹਨਾ?
ਤੇ ਗਾਰਡ ਵੀ ਨੇ
ਬਸ ਆਈਫੋਨ ਦੇ ਕਵਰ ਤੇ ਗਲਾਸ ਨੇਗੇ ਸਾਰੇ ਦੇ।
ਗਾਰਡ ਮਿਲ ਜਾਣਗੇ।
ਹਾਂ, ਗਾਰਡ ਵੀ ਨੇ।
ਪ੍ਰੀਮੀਅਮ ਕੁਆਲਿਟੀ ਵਿੱਚ ਦੋ ਤਿੰਨ ਕੁਆਲਿਟੀ ਦੇ ਸਾਡੇ ਕੋਲ ਗਾਰਡ ਨੇ।
ਹਾਂ, ਇਹਨਾਂ ਕੋਲ ਤਿੰਨਾਂ ਕੁਆਲਿਟੀ ਦੇ ਨੇਗੇ, ਅਲੱਗ-ਅਲੱਗ ਕੰਪਨੀ ਆ ਨਾ।
ਹਾਂ, ਚਾਰਜਰ ਵੀ ਮਿਲ ਜਾਣਗੇ, ਹੈੱਡਫੋਨ ਵੀ ਮਿਲ ਜਾਣਗੇ।
ਹਾਂ, ਚਾਰਜਰ ਵੀ ਹੈਗੇ ਨੇ ਤੇ ਹੈੱਡਫੋਨ ਵੀ ਹੈਗੇ ਨੇਗੇ। ਵੀ ਜਿਹਨੂੰ ਵੀ ਜਿਹੜੀ ਵੀ ਚੀਜ਼ ਦੀ ਲੋੜ ਹੈਗੀ, ਇੱਥੋਂ ਆ ਕੇ ਲਿਜਾ ਸਕਦੇ ਹੋਗੇ, ਕੋਈ ਬਾਹਲਾ ਦੂਰ ਨਹੀਂ ਹੈਗਾ ਗਾ ਇਹ। ਤੇ ਬਾਕੀ ਆਪਾਂ ਮਾਲ 'ਚ ਜਦੋਂ ਵੀ ਆਉਣੇ ਹੈਗੇ ਤਾਂ ਦੁਕਾਨ 'ਤੇ ਜ਼ਰੂਰ ਆ ਕੇ ਜਾਇਓ, ਸ਼ੋਰੂਮ 'ਤੇ। ਓਕੇ, ਹੁਣ ਬਾਏ।
ਬਾਏ।